ਪਿੰਡ ਭਲਾਈਆਣ ਦੇ ਨੌਜਵਾਨ ਵੱਲੋਂ ਪਿੰਡ ਦੀ ਵਾਟਰ ਵਰਕਸ ਦੀਆਂ ਡਿੱਗੀਆਂ ਦੇ ਵਿੱਚ ਛਾਲ ਮਾਰ ਕੇ ਆਪਣੀ ਰਾਮਲੀਲਾ ਸਮਾਪਤ ਕਰ ਲਈ ਹੈ।
ਮਾਮਾ, ਮੈਨੂੰ ਪੈਸੇ ਤੇ ਸੀ, ਤਿੰਨ ਗੁੱਟੀਆਂ ਸੀ 500-500 ਦੀਆਂ। ਸੋਕੇ ਕੇ ਮੈਂ ਗਿਆ ਸੀ ਗੋਲੀਆਂ ਲੈਣ। ਉਹਨਾਂ ਨੇ ਮੈਥੋਂ ਨਾਲੇ ਤਾਂ ਪੈਸੇ ਖੋਹ ਲਏ, ਨਾਲੇ ਮੇਰੇ ਦੋ ਤਿੰਨ ਚਪੇੜੇ ਮਾਰੇ। ਕਹਿੰਦੇ ਕਿ ਮੈਂ ਉੱਥੇ ਕੱਢ ਬੈਠਾ। ਉਹ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਜਾਂ।
ਤੁਹਾਡਾ ਭਰਾ ਸੀ ਉਹ?
ਹਾਂਜੀ।
ਕੀ ਗੱਲਬਾਤ ਕੀ ਹੈ, ਉਹਨੇ ਛਾਲ ਕਿਉਂ ਮਾਰੀ?
ਗੱਲਬਾਤ ਇਹੀ ਹੈ ਜੀ, ਉਹਨਾਂ ਸਾਨੂੰ ਘਰੋਂ ਕਹਿ ਕੇ ਗਿਆ ਸੀ ਜੀ, ਮੈਂ ਨਾ ਗੋਲੀਆਂ ਲੈਣ ਜਾਣਾ ਸੋਕੇ ਕੇ। ਤੇ ਉਹ ਗਿਆ ਸੀਗਾ ਗੋਲੀਆਂ ਲੈਣ ਨਸ਼ੇ ਦੀਆਂ। ਤੇ ਉਹਨੂੰ ਰਾਹ ਚੋਂ ਪੈਸੇ ਇੱਥੇ ਆ ਗਏ ਜੀ। ਤੇ ਉਹਨੂੰ ਪੈਸੇ ਖੋਹ ਲਏ, ਨਾਲੇ ਤਾਂ ਨਾਲੇ ਉਹਦੀ ਕੁੱਟ ਮਾਰ ਕਰੀ ਜੀ। ਮੁੜ ਕੇ ਉਹ ਵੀਡੀਓ ਬਣਾ ਕੇ, ਸਾਡੇ ਕੋਲੇ ਵੀਡੀਓ ਵੀ ਹੈਗੀ ਆ, ਉਹ ਬਣਾ ਕੇ ਨਾ ਸਾਡੇ ਮੋਬਾਈਲ ਘਰੇ ਰੱਖ ਗਿਆ। ਤੇ ਮੁੜ ਕੇ ਉਹਨੇ ਉਹਦੇ ਚ ਨਹਿਰ ਉਹਦੇ ਚ ਮਾਰੀ ਛਾਲ ਜੀ, ਤਲਾਅ 'ਚ। ਤੇ ਉਸ ਤੋਂ ਬਾਅਦ ਲਾਸ਼ ਹੀ ਮਿਲੀ ਜੀ। ਬਸ। ਇਨਸਾਫ ਚਾਹੀਦਾ ਜੀ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਨੇ ਛਾਲ ਮਾਰਤੀ, ਜਾਂ ਕਿਸੇ ਨੇ ਫੋਨ ਕੀਤਾ, ਜਾਂ ਉਹਨੇ ਛਾਲ ਮਾਰਨ ਤੋਂ ਪਹਿਲਾਂ ਤੁਹਾਨੂੰ ਫੋਨ ਕੀਤਾ ਸੀ?
ਨਹੀਂ, ਛਾਲ ਮਾਰਨ ਤੋਂ ਪਹਿਲਾਂ ਨਹੀਂ ਕੀਤਾ ਜੀ, ਅਸੀਂ ਨਾ ਰਾਤ ਦੇ ਭਾਲਦੇ ਫਿਰਦੇ ਸੀਗੇ। ਤੜਕੇ ਸਾਨੂੰ ਨਾ ਉਹਦੇ ਮੁੱਕਾ ਸੀਗਾ ਇੱਕ ਤੇ ਇੱਕ ਚੱਪਲਾਂ ਸੀਗੀਆਂ ਜੀ ਉਹਦੀਆਂ ਨੀਲੇ ਰੰਗ ਦੀਆਂ। ਤੇ ਉਹਦਾ ਕਰਕੇ ਸਾਨੂੰ ਨਿਸ਼ਾਨੀ ਮਿਲ ਗਈ ਜੀ ਉੱਥੋਂ। ਇਸ ਤੋਂ ਬਾਅਦ ਉਹ ਚਾਹੀਦੇ ਸਾਨੂੰ, ਇਨਸਾਫ ਚਾਹੀਦਾ।
ਨਹੀਂ, ਇਹ ਜਿਹੜੇ ਗੋਲੀਆਂ ਤੁਹਾਡਾ ਭਰਾ ਲੈਣ ਗਿਆ ਸੀ, ਵੇਚਦੇ ਆ ਉਹ ਬੰਦੇ ਜਿਹਨਾਂ ਤੋਂ ਗੋਲੀਆਂ ਲੈਣ
ਹਾਂਜੀ, ਉਹ ਵੇਚਦੇ ਉਹ ਸ਼ਰੇਆਮ ਵੇਚਦੇ ਆ ਵੀ।
ਉਹ ਤਾਂ ਸ਼ਰੇਆਮ ਵੇਖੋ ਜੀ, ਰਾਤ 8 ਵਜੇ ਇਹਨਾਂ ਦੇ ਘਰੋਂ ਗਏ ਆ।
ਰਾਤ
ਅੱਗੇ ਆ ਜਾਓ, ਮਾਤਾ ਅੱਗੇ ਆ ਜਾਓ।
ਇਹ ਨਿਆਣੇ ਨਹੀਂ ਇਹਨਾਂ ਨੂੰ ਗੱਲ ਆਉਂਦੀ। ਇਹ ਜੀ 8 ਵਜੇ ਰਾਤ ਨੂੰ ਘਰੋਂ ਗਿਆ ਮੁੰਡਾ, ਰੋਟੀ ਪਾਣੀ ਖਾ ਕੇ ਗਿਆ। ਇਹਨਾਂ ਨੂੰ ਆਂਹਦਾ ਵੀ ਮੈਂ ਨਾ ਗੋਲੀਆਂ ਲੈਣ ਜਾਣਾ ਨਸ਼ੇ ਵਾਲੀਆਂ। ਇਹ ਘਰੋਂ ਉੱਠ ਕੇ ਨਸ਼ੇ ਵਾਲੀਆਂ ਗੋਲੀਆਂ ਲੈ ਕੇ ਆਪਦੀ ਭਰਜਾਈ ਦਾ ਮੋਬਾਈਲ ਲੈ ਗਿਆ। ਉੱਥੇ ਉਹਨਾਂ ਨੇ ਵੀ ਇਹਨੂੰ ਵੀ ਪੈਸੇ ਤੇ ਆਏ ਸੀਗੇ, ਤਿੰਨ ਤਿੰਨ, 500-500 ਦੇ ਤਿੰਨ ਬੂਟੀਆਂ ਤੇ ਆਈਆਂ ਸੀਗੀਆਂ। ਉੱਥੋਂ ਪੈਸੇ ਕੱਢ ਲਏ ਉਹਨੇ, ਪੈਸੇ ਕੱਢ ਕੇ ਗੋਲੀਆਂ ਉਹਨਾਂ ਨੂੰ ਵੀ ਲੈਣ ਗਿਆ, ਪੈਸੇ ਜਦੋਂ ਫੜਾਉਣ ਗਿਆ, ਲੈਣੀਆਂ ਸੀ, ਉਹਨਾਂ ਨੇ ਪੈਸੇ ਵੇਖ ਕੇ ਨਾ ਤਾਂ ਮੁੰਡੇ ਦੇ ਚਪੇੜੇ ਮਾਰੇ, ਨਾ ਪੈਸੇ ਖੋਹ ਲਏ। ਉਹਨੇ ਆਪਦੀ ਮੋਬਾਈਲ 'ਚ ਵੀਡੀਓ ਪਾ ਕੇ ਵੀ ਮਾਮਾ ਜਿਵੇਂ ਤੇਥੋਂ ਹੁੰਦੀ ਉਵੇਂ ਕਰ ਲਈ, ਵੀ ਮੈਨੂੰ ਤਾਂ ਉਹਨਾਂ ਨੇ ਕੁੱਟਿਆ ਮਾਰਿਆ। ਤੇ ਉਹ ਮੋਬਾਈਲ ਆਪਦੇ ਭਤੀਜੇ ਨੂੰ ਫੜਾ ਗਿਆ, ਮਹਾਜਨਾਂ ਦੀ ਦੁਕਾਨ ਤੇ ਲੱਗਿਆ ਮੁੰਡਾ ਉਹ। ਉਹ ਗਿਆ 9 ਵਜੇ, 9 ਵਜੇ ਜਾ ਕੇ ਆਪਦੇ ਚਾਚੇ ਨੂੰ ਮੋਬਾਈਲ ਫੜਾਤਾ। ਜਦੋਂ ਫੜਾਤਾ, ਇਹਨਾਂ ਨੇ ਮੋਬਾਈਲ ਵੇਖਿਆ, ਉਹ 'ਚ ਵੀਡੀਓ ਵੇਖੀ, ਇਹ ਉਸ ਟਾਈਮ ਤੇ ਭਾਲਣ ਲੱਗ ਗਏ। ਰਾਤ ਨੂੰ ਥਿਆਇਆ ਨਾ ਮੁੰਡਾ, ਤੜਕੇ ਫੇਰ ਅਸੀਂ ਫੇਰ ਭਾਲਣ ਲੱਗ ਗਏ ਸਾਰੇ ਜਾਣੇ। ਫੇਰ ਸਾਨੂੰ ਵੀ ਬਾਰਡਰ ਵਾਸਤੇ 'ਚ ਉਹਦਾ ਸਬੂਤ ਲੱਭਿਆ, ਚੱਪਲਾਂ ਦੇ ਮੁੱਕਾ ਲੱਭੇ। ਫੇਰ ਉੱਥੋਂ ਅਸੀਂ ਕੱਢਿਆ।
ਜੀ।
ਵੀ ਉਹਨਾਂ ਦੇ ਕੁੱਟੇ ਮਾਰੇ ਕਰਕੇ ਵੀ ਉਹਨੇ ਆਪਦੀ ਮੌਤ ਕਰ ਲਈ।
ਨਹੀਂ, ਕੀ ਲੱਗਦਾ ਉਹਨੇ ਕੁੱਟਿਆ ਮਾਰਿਆ ਕਾਹਤੋਂ ਲੱਗਦਾ?
ਬਸ ਉਹਨਾਂ ਨੇ ਪੈਸੇ ਵੇਖ ਕੇ ਪੈਸਿਆਂ ਦੀ ਬੇਈਮਾਨੀ ਹੋ ਗਈ। ਉਹਨੂੰ ਪੈਸੇ ਤੇ ਆਏ ਸੀਗੇ ਮੁੰਡੇ ਨੂੰ, ਤੇ ਉਹਨੇ ਪੈਸੇ ਸਾਹਮਣੇ ਕੱਢ ਲਏ। ਤੇ ਜਦ ਉਹ ਆਂਹਦਾ ਵੀ ਮੈਂ ਗੋਲੀਆਂ ਲੈਣੀਆਂ, ਨਾ ਤਾਂ ਉਹਦੇ ਮੁੰਡੇ ਨੇ ਚਪੇੜਾਂ ਮਾਰਿਆ ਸੋਖੇ ਮੁੰਡੇ ਦੇ, ਜਿਹੜਾ ਨਸ਼ੇ ਲੈਣ ਗਿਆ, ਗੋਲੀਆਂ ਲੈਣ ਗਿਆ ਸੀ ਉਹਦੇ ਮੁੰਡੇ ਨੇ। ਤੇ ਨਾਲੇ ਉਹ ਮੁੰਡੇ ਨੂੰ ਕੁੱਟਿਆ ਮਾਰਿਆ, ਨਾ ਪੈਸੇ ਖੋਹ ਲਏ। ਉਹਨੇ ਹਰਖ ਜਾ ਕੇ ਤੇ ਆਪਦੇ ਭਤੀਜੇ ਨੂੰ, ਆਪਦੇ ਮੁੰਡੇ ਨੂੰ ਮਹਾਜਨਾਂ ਦੀ ਦੁਕਾਨ 'ਚ ਮੋਬਾਈਲ ਫੜਾ ਕੇ ਵੀਡੀਓ ਬਣਾ ਕੇ ਆਪਦੇ ਮਾਮੇ ਨੂੰ ਵੀਡੀਓ ਪਾਤੀ ਵੀ ਮਾਮਾ ਵੀ ਮੈਨੂੰ ਕੁੱਟਿਆ ਮਾਰਿਆ, ਮੈਂ ਗੋਲੀਆਂ ਲੈਣ ਗਿਆ ਸੋਖੇ ਕੇ, ਵੀ ਜਿਵੇਂ ਤੇਥੋਂ ਹੋਈ ਉਵੇਂ ਕਰ ਲਈ। ਉਹ ਮੁੜ ਕੇ ਘਰੇ ਨਹੀਂ ਗਿਆਗਾ।
ਆਪਦੇ ਮੁੰਡੇ ਨੂੰ ਮੋਬਾਈਲ ਫੜਾ ਕੇ ਤੋਂ ਬਸ ਮੁੜ ਕੇ ਉਹਨੇ ਆ ਕੇ ਛਾਲ ਹੀ ਮਾਰੀ। ਇਹ ਭਾਲੀ ਗਏ ਰਾਤ ਨੂੰ, ਨਹੀਂ ਥੇ, 8:45 ਵਜੇ ਭਾਲਣ ਮੁੜ ਨਹੀਂ ਥੇ ਜੀ ਇਹਨੂੰ।
ਜੀ। ਜੀ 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 ਉਹ ਵੀ ਜਿਹੜੀ ਵੀਡੀਓ ਬਣਾਈ ਆ, ਤੁਸੀਂ ਕਹਿੰਦੇ ਆ ਵੀ ਉਹਨੇ ਮਰਨ ਤੋਂ ਪਹਿਲਾਂ ਵੀਡੀਓ ਬਣਾਈ ਹੈ।
ਹਾਂਜੀ।
ਵੀਡੀਓ ਦੇ ਵਿੱਚ ਉਹ ਦੱਸਦਾ ਵੀ ਪੈਸੇ ਕਿੱਥੋਂ ਲੱਭੇ ਤੇ ਕਿੰਨੇ ਲੱਭੇ ਆ?
ਨਹੀਂ ਸਰ, ਆਏ ਨਹੀਂ ਉਹ ਦੱਸਦਾਗਾ। ਨਹੀਂ, ਇੰਨੀ ਗੱਲ ਤਾਂ ਹੋਈ ਨਹੀਂ ਬਸ ਉਹਦੇ ਨਾਲ। ਉਹਨੇ ਬਸ ਆਹੀ ਵੀਡੀਓ ਪਾਈ ਵੀ ਮੈਨੂੰ ਪੈਸੇ ਤੇ ਸੀ, ਮੈਂ ਗੋਲੀਆਂ ਲੈਣ ਗਿਆ ਸ਼ੋਕੇ ਕੇ, ਵੀ ਉਹਨਾਂ ਨੇ ਮੇਰੇ ਪੈਸੇ ਵੇਖ ਕੇ ਪੈਸੇ ਖੋਲੇ, ਮੇਰੇ ਚਪੇੜੇ ਮਾਰੇ, ਕੁੱਟਾ ਮਾਰੀ ਕੀਤੀ ਮੈਨੂੰ। ਉਹਨੇ ਆਪਦੇ ਮੁੰਡੇ ਨੂੰ ਮੋਬਾਈਲ ਫੜਾ ਕੇ ਤੇ ਮੁੜ ਕੇ ਉਹ ਘਰੇ ਨਹੀਂ ਗਿਆ ਗਾ ਬਸ। ਇਹਨਾਂ ਨੇ ਦੰਦ ਦੁੰਦ ਵੀ ਤੋੜੇ ਪਏ, ਖੂਨ ਵੀ ਨਿਕਲੀ ਜਾਂਦਾ। ਇਹਨਾਂ ਨੇ ਮਗਰੋਂ ਜਦੋਂ ਵੀਡੀਓ ਵੇਖੀ ਮੁੰਡੇ ਦੀ, ਇਹ ਭਾਲਣ ਚੜ ਗਈ ਬਸ। ਆਹ ਗੱਲ ਹੋਈ, ਹੋਰ ਕੋਈ ਨਹੀਂ।
ਰਾਤ ਨੂੰ ਕਿੰਨੇ ਵਜੇ ਛਾਲ ਮਾਰੀ ਉਹਨੇ, ਪਤਾ?
ਆਏ ਨਹੀਂ ਸਰ ਪਤਾ, ਬਸ ਉਹ 8:45 ਵਜੇ ਭਾਲਣ ਲੱਗ ਗਏ ਇਹ।
ਰਾਤ ਨੂੰ ਜੀ?
8:30 ਵਜੇ ਦੇ ਟਾਈਮ।
ਰਾਤ ਨੂੰ?
ਹਾਂਜੀ।
ਰਾਤ ਨੂੰ 9 ਵਜੇ ਭਾਲਦੇ ਸੀ?
ਹਾਂਜੀ, ਜਦੋਂ ਨਹੀਂ ਲੱਭਿਆ, ਫਿਰ ਇਹਨਾਂ ਨੇ ਆਵਾਜ਼ ਦਵਾਤੀ।
ਭਾਲਦੇ ਰਹੇ, ਨਹੀਂ ਲੱਭਿਆ? ਫਿਰ ਇਹਨਾਂ ਨੇ ਇਹ ਵੀਡੀਓ ਵੇਖੀ ਉਦੋਂ ਬਾਅਦ?
ਹਾਂਜੀ ਸਰ, ਇਹਨਾਂ ਨੇ ਆਵਾਜ਼ ਦਵਾਤੀ ਗੁਰਦੁਆਰੇ 'ਚ, ਫਿਰ ਸਾਰੇ ਭਾਲਣ ਲੱਗ ਗਏ। ਫਿਰ ਇਹ ਭਾਲਣ ਲੱਗ ਗਏ ਸਾਰੇ ਜਾਣੇ।
ਸੋ ਤੁਸੀਂ ਫਿਰ ਮੋਬਾਈਲ ਵੇਖਿਆ ਉਹਦਾ, ਮੋਬਾਈਲ ਤੋਂ ਜੱਜਮੈਂਟ ਹੋਈ?
ਇਹਨਾਂ ਨੇ ਮੋਬਾਈਲ ਵੇਖਿਆ, ਹਾਂਜੀ ਸਰ, ਉਹ ਵੀ ਵੀਡੀਓ ਇਹਨਾਂ ਕੋਲੇ ਆ, ਵੀਡੀਓ ਬਣੀ ਵੀ ਮੁੰਡੇ ਦੀ, ਵੇਖ ਲਓ ਤੁਸੀਂ, ਸ਼ੇਅਰ ਕਰ ਲਓ।
ਤੁਹਾਨੂੰ ਵੀਡੀਓ ਤੇ ਜੱਜਮੈਂਟ ਹੋਈ, ਉਹ ਜਦੋਂ ਵੀਡੀਓ ਵਿੱਚ ਬੋਲਦਾ ਹੈ, ਮਰਨ ਤੋਂ ਪਹਿਲਾਂ ਵੀਡੀਓ ਬਣਾਈ, ਉਹ ਦੱਸ ਕੇ ਗਿਆ ਵੀ ਮੈਂ ਹੁਣ ਛਾਲ ਮਾਰਨ ਚੱਲਿਆ?
ਨਹੀਂ ਸਰ, ਆਏ ਨਹੀਂ ਆਖਿਆ, ਇੰਨੀ ਗੱਲ ਤੁਹਾਨੂੰ ਦੱਸੀ ਨੀ, ਘਰੇ ਹੀ ਨਹੀਂ ਮੁੜਿਆ ਉਹ ਸਰ।
ਘਰੇ ਨਹੀਂ ਮੁੜਿਆ ਜੀ, ਇੰਨੀ ਗੱਲ।
ਹੁਣ ਤਾਂ ਆਪਦੇ ਮੁੰਡੇ ਨੂੰ ਮੋਬਾਈਲ ਫੜਾ ਕੇ ਤੇ ਬਸ ਘਰੇ ਨਹੀਂ ਮੁੜਿਆ। 8:30 ਦਾ ਟਾਈਮ ਆ ਤੇ 9 ਵਜੇ ਇਹ ਭਾਲਣ ਲੱਗ ਗਏ। ਆਹ ਟਾਈਮ ਆ, ਮੁੜ ਕੇ ਇਹਨਾਂ ਨੂੰ ਥਿਆ ਨਹੀਂ, ਇਹਨਾਂ ਨੇ 10 ਵਜੇ ਆਵਾਜ਼ ਦਵਾਤੀ। ਇੰਨੇ ਜੋਗੇ ਹੈ ਨਹੀਂ, ਜੇ ਤਾਂ ਹੁਣ ਇੰਨੇ ਜੋਗੇ ਹੁੰਦੇ ਤਾਂ ਕਿਸੇ ਨੂੰ ਸਾਦੇ, ਸਿਆਣਾ ਬੰਦਾ ਘਰੇ ਹੁੰਦਾ ਜਾਂ ਆਂਢ ਗੁਆਂਢ ਨੂੰ ਸਾਦੇ ਭੱਜ ਕੇ। ਤੇ ਨਿਆਣੇ ਸੀਗੇ, ਨਹੀਂ ਇਹਨਾਂ ਨੂੰ ਪਤਾ ਲੱਗਿਆ। ਤੜਕੇ ਫੇਰ ਭਾਲਣ ਲੱਗ ਗਏ, ਤੜਕੇ ਫੇਰ ਇਹ ਬਾਰਡਰ ਵਾਸਤੇ ਤੇ ਗਏ, ਉਹਦਾ ਸਬੂਤ ਤੇ ਹੈਗਾ।
ਉੱਥੇ ਚੱਪਲਾਂ ਚੁੱਪਲਾਂ ਪਈਆਂ ਸੀ?
ਹਾਂਜੀ ਸਰ, ਉੱਥੇ ਹੀ ਸੀ, ਉੱਥੇ ਉਹਦਾ ਮੂਕਾ ਥਿਆ ਤੇ ਚੱਪਲਾਂ ਥਿਆ।
ਉੱਥੇ ਚੱਪਲਾਂ
ਜਰਦੇ ਦੀ ਪੂਰੀ ਡਿੱਗੀ ਜਾ ਗਈ ਤੜਕੇ।
ਪਿਆ ਸੀ। ਹੁਣ ਕੀ ਪਤਾ ਵੀ ਮਾਰ ਕੇ ਸਿੱਟ ਗਏ ਕਿ ਉਹਨੇ ਛਾਲ ਮਾਰੀ। ਸਾਨੂੰ ਛਾਲ ਮਾਰੀ ਵਾਲੇ ਸਬੂਤ ਹੈ ਨਹੀਂ ਵੀ ਉਹ ਛਾਲ ਮਾਰੀ ਵਾਲਾ ਵੀ ਉਹਦੇ ਮੂੰਹ ਤੇ ਜ਼ਖਮ ਹੋਣਗੇ, ਇੰਨੇ ਸੱਟਾਂ ਵੱਜਣਗੀਆਂ। ਸਾਨੂੰ ਤਾਂ ਆਈ ਆ ਵੀ ਉਹ ਕੁੱਟ ਮਾਰ ਕੇ ਸਿੱਟ ਕੇ ਰਾਤ ਨੂੰ, ਜਦੋਂ ਇਹਨਾਂ ਨੂੰ ਦੱਸ ਕੇ ਗਈ, ਪਤਾ ਉਹਨਾਂ ਨੇ ਗਲੀ ਗੁਲੀ ਚ ਚੱਕ ਕੇ ਲੈ ਗਏ ਜਵਾਕ ਨੂੰ। ਮਾਂ ਬੱਜੋ ਰੱਤੀ ਮਸਾ ਪੋਚੇ ਲਾ ਲਾ ਪਾਲੇ ਪਾਲੇ ਸੀਗੇ, ਘਰ ਪਿਓ ਹੈ ਨਹੀਂਗਾ ਸਿਰ ਤੇ। ਵੀ ਚੱਲ ਸਾਡਾ ਭਾਂਜਾ ਸੀ ਜੀ।
ਤੁਹਾਡਾ ਕੀ ਲੱਗਦਾ ਸੀ ਭਾਂਜਾ ਸੀ?
ਹਾਂਜੀ।
ਜੀ।
ਇਹਦੇ ਵੀ ਘਰ ਵਾਲਾ ਮੁੱਕਿਆ, ਉਹਦੇ ਵੀ ਵਿਚਾਰੀ ਦੇ ਘਰ ਵਾਲਾ ਮੁੱਕਿਆ, ਮਸਾਂ
ਘਰ ਵਾਲਾ ਮੁੱਕਿਆ ਸੀ, ਮਸਾਂ ਪੋਚੇ ਲਾ ਲਾ ਇਹਨੇ ਉਧਰ ਜਾਂਦੀ ਪੋਚੇ ਲਾਉਣ ਪਾਲੇ ਸੀਗੇ। ਗੋਲੀਆਂ ਲੈਣ ਅੱਗੇ ਜਾਂਦਾ ਸੀ, ਉਹ ਸ਼ਰੇਆਮ ਗੋਲੀਆਂ ਵੇਚਦੀ ਉਹਦੇ ਘਰ ਵਾਲੀ ਤੇ ਉਹਦਾ ਮੁੰਡਾ। ਉਹਦੇ ਘਰ ਵਾਲਾ ਜਾ ਵੜਦਾ, ਸਾਲ 6 ਮਹੀਨੇ 10 ਸਾਲ ਲਾ ਕੇ ਫੇਰ ਆ ਜਾਂਦਾ, ਫੇਰ ਇਹੀ ਧੰਦਾ ਹੀ ਆ ਜੀ ਉਹਨਾਂ ਦਾ।
ਸਰਕਾਰ ਤਾਂ ਕਹਿੰਦੀ ਨਸ਼ਾ ਖਤਮ ਹੀ ਹੋ ਗਿਆ।
ਸਾਡੇ ਪਿੰਡ ਚੋਂ ਨਹੀਂ ਹੋਇਆ ਜੀ, ਸਾਡੇ ਪਿੰਡ ਸ਼ਰੇਆਮ ਕੈਲਸੂਲ, ਚਿੱਟਾ ਸਾਰਾ ਵਿਕਦਾ, ਗੋਲੀਆਂ ਸ਼ਰੇਆਮ ਹੀ ਵਿਕਦੇ ਆ ਜੀ, ਫੜ ਲੈਂਦੇ ਮੁੜ ਕੇ ਫੇਰ।
ਫਿਰ ਸਰਕਾਰ ਗੱਪ ਹੀ ਮਾਰੀ ਜਾਂਦੀ ਆ।
ਸਾਡੇ ਪਿੰਡ 'ਚ ਕਿਸੇ ਦਾ ਕੁਝ ਨਹੀਂ ਬੰਦ ਹੋਇਆ ਜੀ, ਸਾਡੇ ਪਿੰਡ ਤਾਂ ਸ਼ਰੇਆਮ ਹੀ ਚੱਲਦਾ ਜੀ।
ਸਾਡੇ ਪਿੰਡ ਕੋਈ
ਕਿੰਨੇ ਚਿਰ ਤੋਂ ਨਸ਼ਾ ਕਰਦਾ ਸੀ?
ਉਹ ਤਾਂ ਜੀ ਵਿਆਹ ਤੋਂ ਪਹਿਲਾਂ ਵੀ ਕਰਦਾ ਸੀ।
ਨਸ਼ਾ ਕਰਨ ਦਾ ਛੋਟਾ ਜਿਹਾ ਲੱਗ ਗਿਆ ਸੀ, ਕੰਮ ਕਰਦਾ ਸੀ।
ਪਹਿਲਾਂ ਗੋਲੀਆਂ ਖਾਂਦਾ
ਗੋਲੀਆਂ ਖਾਂਦਾ ਸੀ ਜੀ।
ਪਹਿਲਾਂ ਗੋਲੀਆਂ ਖਾਂਦਾ ਸੀਗਾ ਜੀ।
ਪਹਿਲਾਂ ਗੋਲੀਆਂ ਖਾਂਦਾ ਸੀ।
ਹਾਂਜੀ।
ਉਹ ਜਿਹੜੇ ਪੈਸੇ ਸੀ ਉਹਦੇ ਕੋਲ ਦੱਸ ਰਹੇ ਆ ਤੁਸੀਂ, ਦਿਖਾ ਰਹੇ ਗੁੱਟੀਆਂ ਵੀਡੀਓ ਦੇ ਵਿੱਚ, ਉਹ ਪਤਾ ਲੱਗਿਆ ਵੀ ਕਿੱਥੋਂ ਪੈਸੇ ਆਏ?
ਨਹੀਂ, ਸਾਨੂੰ ਨਹੀਂ ਪਤਾ ਜੀ, ਸਾਨੂੰ ਕਿਸੇ ਗੱਲ ਦਾ ਵੀ ਨਾ ਹੀ ਪੈਸੇ ਦੇਖੇ ਆ, ਨਾ ਹੀ ਸਾਨੂੰ ਪਤਾ ਜੀ। ਉਹ ਹੈ ਜਿਹੜੀ ਵੀਡੀਓ 'ਚ ਵੇਖੀ ਹੈ, ਉਹੀ ਵੇਖੀ ਹੈ ਜੀ। ਹੋਰ ਨਹੀਂ ਸਾਨੂੰ ਕੁਛ ਪਤਾ। ਘਰੋਂ ਕੇਰਾਂ ਉੱਠ ਗਿਆ ਸਾਡੇ ਕੋਲੋਂ, ਮੁੜ ਕੇ ਮੋਬਾਈਲ ਦੁਕਾਨ ਤੇ ਫੜਾ ਕੇ ਫੇਰ ਨਹੀਂ ਗਿਆ ਆ।
ਫੇਰ ਨਹੀਂ ਆਇਆ?
ਨਹੀਂ।
ਕਿੰਨੇ ਬੱਚੇ ਬਣੇ?
ਦੋ ਆ ਜੀ, ਛੋਟੇ ਛੋਟੇ।
ਛੋਟੇ ਛੋਟੇ ਆ। ਕਿ ਇਹ ਹੁਣ ਪੁਲਿਸ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਿਵਾਇਆ ਕਾਰਵਾਈ ਨੂੰ ਲੈ ਕੇ?
ਕਰਵਾਈ ਹੈ ਜੀ।
ਕਰਵਾਈ ਹੈ ਜੀ।
ਮੈਂ ਤਾਂ ਕਿੰਨੇ ਬੱਚੇ ਸੀ ਤੁਹਾਡੇ?
ਮੇਰੇ ਚਾਰ ਬੱਚੇ ਸੀ ਜੀ। ਇੱਕ ਦਾ ਵੀ ਦਿਮਾਗ ਤੇ ਲੋੜਾ ਤੇ ਦੋ ਆ ਤੇ ਤੀਜਾ ਮੁੱਕ ਗਿਆ।
ਉਹਦੇ ਸਿਰ ਤੇ ਹੀ ਪਾਲਦੇ
ਉਹਦੇ ਸਿਰ ਤੇ ਪਾਲਦੇ ਸੀ ਉਹ ਸਾਨੂੰ ਮਾੜਾ ਮੋਟਾ ਲਿਆ ਦਿੰਦੇ ਸੀ। ਮਾਤਾ ਜਿੰਦਾਂ ਦੇ ਪੋਚੇ ਲਾ ਲਾ ਕੇ ਸਾਨੂੰ ਮਸਾਂ ਪਾਲਦੇ ਸੀ ਵੀ ਮੇਰੇ ਜਵਾਕ ਵੱਡੇ ਹੋਣਗੇ, ਮੈਨੂੰ ਸੁੱਖ ਮਿਲੂਗਾ। ਮੈਨੂੰ ਆਹ ਨਸ਼ਾ ਪੱਤਾ ਖਾਣ ਲੱਗ ਗਏ ਜਵਾਕ ਮੈਥੋਂ।
ਕਿੱਡਾ ਕੁ ਸੀ ਜਦੋਂ ਦਾ ਇਹ ਨਸ਼ੇ ਤੇ ਲੱਗ ਗਿਆ ਸੀ?
ਇਹ ਛੋਟਾ ਜਿਹਾ ਸਾਲ ਲਾਤਾ ਸੀ ਕੰਮ ਤੇ, ਇਹ ਉਹ ਤੋਂ ਬਾਅਦ ਦੁਕਾਨ ਤੇ ਵੀ ਨਸ਼ਾ ਪੱਤਾ ਕਰਨ ਲੱਗ ਗਿਆ ਸੀ।
ਜੀ, ਇਹ ਡੈੱਡ ਬੋਡੀ ਤੜਕੇ ਫਿਰ ਕਿੰਨੇ ਵਜੇ ਕੱਢੀ ਤੁਸੀਂ ਡਿੱਗੀ ਚੋਂ?
ਅਸੀਂ 11 ਵਜੇ ਕੱਢ ਲਈ ਸੀਗੀ, 11 10:30 ਬੰਟੀ ਵੀਰ ਨੇ ਕੱਢੀ।
ਜਿਹੜਾ ਗੋਤਾਖੋਰ ਆ ਬੰਟੀ ਡੱਲੇ ਵਾਲਾ?
ਹਾਂਜੀ।
ਉਹਨੂੰ ਤੁਸੀਂ ਫੋਨ ਤੇ ਸੱਦਿਆ?
ਹਾਂਜੀ, ਫੋਨ ਲਾ ਕੇ ਲਿਆਂਦਾ ਜੀ। ਉਹਨੂੰ ਲਿਆਂਦਾ ਤੇ ਉਹਨੇ ਆ ਕੇ ਕੱਢੀ
ਜੀ। ਜਦੋਂ ਤੁਸੀਂ ਡੈੱਡ ਬੋਡੀ ਕੱਢ ਲਈ, ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਤਾ ਸੀ, ਕਿੰਨੇ ਚਿਰ ਬਾਅਦ ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚ ਜਾਂਦਾ?
ਮੁਲਾਜ਼ਮ ਜਦੋਂ ਅਸੀਂ ਡੱਲੇ ਵਾਲੇ ਵੀਰ ਨੂੰ ਲੈ ਕੇ ਆਏ ਆ, ਮੁਲਾਜ਼ਮ ਉਦੋਂ ਆ ਚੁੱਕੇ ਤੇ ਡੱਲੇਵਾਲ ਵੀਰ ਨੇ ਸਾਨੂੰ ਇਹ ਆਖਿਆ ਹੀ, ਕਹਿੰਦਾ ਜੇ ਤੁਹਾਨੂੰ ਪਤਾ ਤਾਂ ਵੀ ਮੈਂ ਛਾਣਬੀਣ ਕਰੂੰਗਾ। ਮੁਲਾਜ਼ਮ ਆ ਗਏ ਤੇ ਤੂੰ ਅੱਧੇ ਘੰਟੇ ਬਾਅਦ ਉਹਨੇ ਡੈੱਡ ਬੋਡੀ ਕੱਢਤੀ 11 11:30 ਵਜੇ। ਇਹ ਤੋਂ ਬਾਅਦ ਮੁਲਾਜ਼ਮ ਗਏ ਆ, ਰਿਪੋਰਟ ਹੋਈ ਆ, ਅਸੀਂ ਉਹਨਾਂ ਦੇ ਨਾਮ ਲਿੱਤੇ ਆ ਬਈ ਅਸ਼ੋਕ ਕੁਮਾਰ ਤੇ ਉਹਨਾਂ ਦੇ ਪਰਿਵਾਰ ਤੇ ਫੈਮਿਲੀ ਤੇ ਪਰਚਾ ਦਰਜ ਕੀਤਾ ਹੈ, ਮੰਗ ਕਰਦੇ ਆ ਸਰਕਾਰ। ਡੱਲੇ ਵਾਲੇ ਵੀਰ ਨੇ ਉਹਨੇ ਕੱਢੀ ਬੰਟੀ ਨੂੰ ਅੱਗੇ ਸਾਡੇ ਪਿੰਡ ਲਾਸ਼ਾਂ ਕੱਢ ਕੇ ਗਿਆ ਨੇ ਭੁੱਲਰਾਣੀ ਨਹਿਰ 'ਚ। ਅਸੀਂ ਉਹ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨੂੰ ਡੱਲੇਵਾਲ ਨੂੰ ਮਿਲਣ ਤੋਂ ਬਾਅਦ ਜਦੋਂ ਅਸੀਂ ਉਹਦੇ ਕੋਲ ਜਾਂਦੇ ਹੁੰਦੇ ਸੀ ਤੇ ਉਹਨੇ ਲਾਸ਼ਾਂ ਕੱਢਣ ਕਰਕੇ ਮਦਦ ਕਰਦਾ, ਫ੍ਰੀ ਸੇਵਾ ਕਰਦਾ।
ਨਹੀਂ, ਹੁਣ ਕਾਰਵਾਈ ਦਾ ਕੀ ਵਿਸ਼ਵਾਸ ਦਵਾ ਤੁਹਾਨੂੰ ਵੀ ਕਾਰਵਾਈ ਕਿੰਨੇ ਪਰਿਵਾਰ ਤੇ ਪਰਚਾ ਦਰਜ ਹੋ ਗਿਆ?
ਹੁਣ ਅਸੀਂ ਤਿੰਨ ਪਰਿਵਾਰ ਦੇ ਤਿੰਨ ਜੀਆਂ ਦੇ ਲਿਖਾਇਆ ਸੀ, ਮੁੰਡਾ ਤੇ ਅਸ਼ੋਕ ਦੀ ਧਰਮ ਪਤਨੀ ਤੇ ਅਸ਼ੋਕ ਕੁਮਾਰ। ਇਹ ਹੁਣ ਮੁਲਾਜ਼ਮ ਸਾਨੂੰ ਕਹਿ ਰਹੇ ਆ ਵੀ ਇੱਕ ਦੇ ਪਰਚਾ ਦਰਜ ਹੋਊਗਾ। ਹੁਣ ਇਹ ਕਹਿੰਦੇ ਅਸੀਂ ਤਿੰਨਾਂ ਦੇ ਪਰਚਾ ਦਰਜ ਕਰਤਾ। ਅਸੀਂ ਸਵੇਰੇ 12 ਵਜੇ ਦੇ ਇੱਥੇ ਆਏ ਹੋਏ ਆ, ਤਕਰੀਬਨ 4:30 5 ਵਜੇ ਦਾ ਟਾਈਮ ਹੋ ਗਿਆ, ਹਜੇ ਤੱਕ ਸਾਡੇ ਘਰ ਕਾਗਜ਼ੀ ਕਾਰਵਾਈ ਹੋਈ ਜਾਂਦੀ ਆ ਤੇ ਸਾਡੇ ਬੰਦੇ ਦਾ ਮੁਲਾਜ਼ਾ ਵੀ ਨਹੀਂ ਹੋਇਆ। ਮੁਲਾਜ਼ਾ ਉੱਥੇ ਗਿੱਦੜਬਾਹਾ ਵਿਖੇ ਸਿਵਲ ਹਸਪਤਾਲ ਲੈ ਗਏ ਤੇ ਸਾਨੂੰ ਇੱਥੇ ਭਾਗੇ, ਕਹਿੰਦੇ ਹੁਣ ਅਸੀਂ ਕਾਗਜ਼ੀ ਕਾਰਵਾਈ ਕਰ ਰਹੇ ਹਾਂ।
ਡੈੱਡ ਬੋਡੀ ਉੱਥੇ ਲੈ ਗਏ, ਮੁਲਾਜ਼ੇ ਖਾਤਰ ਲੈ ਗਏ?
ਮੁਲਾਜ਼ੇ ਖਾਤਰ ਲੈ ਗਏ।
ਨਹੀਂ, ਪਹਿਲਾਂ ਕਹਿੰਦੇ ਸੀ ਤਿੰਨ ਬੰਦੇ ਦੇ ਪਰਚਾ ਦਰਜ ਹੋਊਗਾ, ਹੁਣ ਕੀ ਕਹਿੰਦੇ ਇੱਕ ਤੇ ਹੋਊਗਾ?
ਹੁਣ ਸਾਨੂੰ ਹਜੇ ਕੁਝ ਨਹੀਂ, ਹੁਣ ਕਹਿੰਦੇ ਸੀ ਹੁਣ ਕਹਿੰਦੇ ਤਿੰਨਾਂ ਦੀ ਪਰਚਾ ਦਰਜ ਕਰ ਦਿੱਤਾ ਕਹਿੰਦੇ।
ਨਹੀਂ ਕਰਤਾ, ਉਹਦੀ ਤੁਹਾਨੂੰ ਕੋਈ ਕਾਪੀ ਮਿਲ ਗਈ ਹੈ?
ਨਹੀਂ ਦਿੱਤੀ ਸਾਨੂੰ ਕੁਝ ਵੀ ਨਹੀਂ ਦਿੱਤਾ।
ਉਹਦੀ ਕਾਪੀ ਨਹੀਂ ਮੰਗੀ ਤੁਸੀਂ ਵੀ ਜੇ ਤਿੰਨਾਂ ਤੇ ਦਰਜ ਹੋ ਗਿਆ ਤਾਂ ਸਾਨੂੰ ਉਹਦੀ ਕਾਪੀ ਦਿਓ?
ਅਸੀਂ ਆਖਿਆ ਹੀ ਆਨਲਾਈਨ ਕਰੋ, ਕਹਿੰਦੇ ਅਸੀਂ ਕਾਗਜ਼ੀ ਕਾਰਵਾਈ ਕਰਕੇ ਆਨਲਾਈਨ ਕਰੀ ਜਾਂਦੇ ਹਾਂ, ਕਹਿੰਦੇ ਇਹ ਤੋਂ ਬਾਅਦ ਅਸੀਂ ਉੱਥੇ ਭੇਜਾਂਗੇ ਫਿਰ ਮੁਲਾਜ਼ਾ ਹੋਊ।
ਕਿ ਜਿਹੜਾ ਸੰਸਕਾਰ ਆ ਮੁੰਡੇ ਦਾ, ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ, ਜਿੰਨੇ ਬੰਦੇ ਤੁਸੀਂ ਨਾਂ ਲਿਖਾਏ ਆ ਉਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ, ਉਦੋਂ ਤੱਕ ਇਹ ਸੰਸਕਾਰ ਹੋਊਗਾ ਜਾਂ ਨਹੀਂ ਹੋਊਗਾ?
ਨਹੀਂ ਹੁੰਦਾ ਜੀ।
ਨਹੀਂ ਹੁੰਦਾ ਸਰ। ਓਨਾ ਚਿਰ ਅਸੀਂ ਸੰਸਕਾਰ ਕਰਦੇ ਨਹੀਂ ਜਿੰਨਾ ਚਿਰ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਨਸ਼ਾ ਤਸਕਰ ਫੜੀਦੇ ਨਹੀਂ ਤੇ ਅੱਗੇ ਸਰਕਾਰ ਕਾਰਵਾਈ ਉਹਨਾਂ ਤੇ ਕਰਦੀ।
ਕਈ ਵਾਰ
ਸਾਡੇ ਪਿੰਡ 'ਚ ਨਸ਼ਾ ਆਮ ਮਿਲਦਾ, ਚਿੱਟਾ, ਭੁੱਕੀ, ਚਿੱਟਾ, ਗੋਲੀਆਂ, ਸਮੈਕ ਸਭ ਕੁਝ ਮਿਲਦਾ ਗਾ। ਤੁਸੀਂ ਆਂਹਦੇ ਪੀਲਾ ਪੰਜਾ ਚੱਲਦਾ, ਸਾਡੇ ਪਿੰਡ ਦੇ ਕਿਸੇ ਘਰ ਦੀ ਟੇਲ ਵੀ ਨਹੀਂ ਪੱਟੀ ਪੀਲੇ ਪੰਜੇ ਨਾਲ ਵੀ ਸਾਡੇ ਪਿੰਡ 'ਚ ਨਸ਼ਾ ਤਸਕਰ ਇੰਨੇ ਨੇ। ਹੁਣ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਇਹ ਤੇ ਕਾਰਵਾਈ ਹੋਵੇ ਤੇ ਸਾਡੇ ਨਾਲ ਜਿਹੜੀ ਇਨਸਾਫ ਦੀ ਮੰਗ ਕਰਦਾ ਸਾਡਾ ਪਰਿਵਾਰ, ਸਾਨੂੰ ਇਨਸਾਫ ਦਿੱਤਾ ਜਾਵੇ।
ਨਹੀਂ, ਸਰਕਾਰ ਤਾਂ ਕਹਿੰਦੀ ਹੈ ਬੋਰਡ ਲਾਤੇ, ਬੜੇ ਬੜੇ ਫਲੈਕਸ ਲਾਤੇ ਕਿ ਜਿਹੜਾ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕਰਤਾ। ਪਿੰਡਾਂ ਦੀਆਂ ਪੰਚਾਇਤਾਂ ਤੋਂ ਵੀ ਮਤੇ ਪਵਾ ਕੇ ਲਈ ਜਾਂਦੇ ਆ, ਪੰਚਾਇਤਾਂ ਵੀ ਕਹਿ ਰਹੀਆਂ ਸਾਡੇ ਪਿੰਡਾਂ ਚੋਂ ਖਤਮ ਹੋ ਗਿਆ। ਤੁਹਾਡੇ ਫਿਰ ਪਿੰਡ ਚੋਂ ਕਿਉਂ ਨਹੀਂ ਖਤਮ ਹੋ ਰਿਹਾ?
ਨਹੀਂ ਹੋ ਰਿਹਾ। ਸਾਡੇ ਪਿੰਡ 'ਚ ਨਸ਼ਾ ਤਸਕਰ ਬਹੁਤ ਨੇ। ਵੱਡੀਆਂ ਕੋਠੀਆਂ ਪਾਈਆਂ ਨੇ, ਚੰਗੀਆਂ ਚੰਗੀਆਂ ਜਾਇਦਾਦਾਂ, ਚੰਗੇ ਪਲਾਟ ਬਣਾਏ, ਚੰਗੀਆਂ ਪੈਲੀਆਂ ਬਣਾਈਆਂ ਬਾਹਰ ਇਹਨਾਂ ਨੇ। ਕੋਈ ਇਹਨਾਂ ਦਾ ਬਸ ਜ਼ਬਤ ਕਰ ਲੈਂਦੇ ਆ, ਨੋਟਿਸ ਦੇ ਜਾਂਦੇ ਆ। ਉਹ ਨੋਟਿਸ ਦਵਾ ਪਿੰਡ ਦੀ ਫਿਰਨੀ ਲੰਘਦੇ ਆ, ਨੋਟਿਸ ਪਾੜ ਦਿੰਦੇ ਆ, ਉਵੇਂ ਬਾਹਰ ਬੂਹਾ ਦੁਕਾਨਾਂ ਉਵੇਂ ਖੁੱਲੀਆਂ ਦੀਆਂ ਖੁੱਲੀਆਂ ਰਹਿੰਦੀਆਂ ਨੇ।
ਉਹਨਾਂ ਤੇ ਪੀਲਾ ਪੰਜਾ ਨਹੀਂ ਚੱਲਿਆ ਅਜੇ ਤੱਕ?
ਜਮਾਂ ਨਹੀਂ ਚੱਲਿਆ ਜੀ, ਇੱਟ ਵੀ ਨਹੀਂ ਹਿੱਲੀ ਉਹਨਾਂ ਦੀ, ਪੀਲਾ ਪੰਜਾ ਚੱਲਿਆ ਨਹੀਂ ਕਿਸੇ ਤੇ ਵੀ। ਨਾਲੇ ਚਿੱਟਾ ਵੇਚਦੇ ਆ, ਸ਼ਰੇਆਮ ਵੇਚਦੇ ਆ। ਸਵੇਰੇ 6 ਵਜੇ ਆ ਜਾਓ ਦੁਕਾਨ ਤੇ, ਉਹ ਗੋਲੀਆਂ ਵੇਚਦੇ ਆ ਸੇਠ, ਸ਼ਰੇਆਮ ਸਾਰੇ ਪਿੰਡ ਨੂੰ ਪਤਾ ਵੇਚਦੇ ਆ। ਸਾਡੇ ਆਸੇ ਪਾਸੇ ਦੇ ਸਾਰੇ ਪਿੰਡਾਂ ਦੇ ਵੀ ਉਹ ਨਸ਼ਾ ਤਸਕਰ ਆ, ਉਹਨਾਂ ਤੇ ਅੱਗੇ ਵੀ ਕੇਸ ਚੱਲਦੇ ਆ ਨਸ਼ੇ ਦੇ। ਤੇ ਬਸ ਜਾ ਵੜਦੇ ਆ, ਆ ਜਾਂਦੇ ਆ ਬਾਹਰ, ਜਾ ਵੜਦੇ ਆ। ਆਹ ਜਿਹੜੀ ਕਰਤੂਤ ਇਹਨਾਂ ਨੇ ਕੀਤੀ ਆ ਹੁਣ ਇਹਨਾਂ ਨੇ ਉਹ ਨਸ਼ਾ ਲੈਣ ਗਿਆ ਸੀ ਵੀਰ, ਉਹਨੂੰ ਕੁੱਟਿਆ ਮਾਰਿਆ, ਉਹਦੀ ਮੌਤ ਦਾ ਕਾਰਨ ਇਹੀ ਆ ਸਭ। ਹੁਣ ਅਸੀਂ ਇਨਸਾਫ ਦੀ ਮੰਗ ਕਰਦੇ ਆਂ ਵੀ ਸਰਕਾਰ ਸਾਡੇ ਨਾਲ ਇਨਸਾਫ ਕਰੇ, ਸਾਡੀ ਗੱਲ ਸੁਣੇ।
ਜੀ।
ਹੁਣ ਅਸੀਂ ਗਿੱਦੜਬਾਹਾ ਵਿਖੇ ਜਿਹੜੇ ਸਾਡੇ ਮੁਲਾਜ਼ਮ ਵੀਰ ਗਏ, ਅਸੀਂ ਉਹਨਾਂ ਨਾਲ ਸੰਪਰਕ ਕਰਦੇ ਆਂ ਵੀ ਕੀ ਆਂਹਦੇ ਆ, ਸਾਨੂੰ ਲਾਸ਼ ਅੱਜ ਦਿੰਦੇ ਆ ਜਾਂ ਕੱਲ੍ਹ ਨੂੰ ਦੇਣਗੇ ਜਦੋਂ ਸੰਸਕਾਰ ਹੋਊਗਾ। ਅਸੀਂ ਸੰਸਕਾਰ ਉਦੋਂ ਕਰਾਂਗੇ ਜਦੋਂ ਸਾਰੀ ਰਿਪੋਰਟ ਬਾਇਓ ਡਾਟਾ ਤਿਆਰ ਹੋ ਗਿਆ, ਆਨਲਾਈਨ ਡਾਟਾ ਦਰਜ ਹੋ ਗਿਆ।
ਨਹੀਂ, ਦਰਜ ਹੋ ਗਿਆ ਤੇ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਗਈ ਤਾਂ ਹੋ ਗਈ।
ਹਾਂਜੀ।
ਕਈ ਵਾਰ ਹੁੰਦਾ ਵੀ ਗ੍ਰਿਫਤਾਰੀ ਵੀ ਕਰੋ, ਕਈ ਵਾਰ ਪੁਲਿਸ ਪ੍ਰਸ਼ਾਸਨ ਕਹਿ ਦਿੰਦਾ ਵੀ ਅਸੀਂ ਜਿਹੜੀ FIR ਆ ਉਹ ਦਰਜ ਕਰ ਲਈ ਆ, ਭਾਲ ਉਹਨਾਂ ਦੀ ਜਾਰੀ ਆ ਤੇ ਤੁਸੀਂ ਸੰਸਕਾਰ ਕਰ ਦਿਓ।
ਹਾਂਜੀ।
ਕੀ ਸੰਸਕਾਰ ਕਰ ਦੋਗੇ?
ਨਹੀਂ, ਜਿੰਨਾ ਚਿਰ ਅਸੀਂ ਦੋਸ਼ੀ ਫੜੀਦੇ ਨਹੀਂ ਓਨਾ ਚਿਰ ਅਸੀਂ ਸੰਸਕਾਰ ਕਰਦੇ। ਜਦੋਂ ਦੋਸ਼ੀ ਫੜੇ ਗਏ, ਅਸੀਂ ਜਾ ਕੇ ਦੇਖ ਲਏ ਵੀ ਦੋਸ਼ੀ ਬੈਠੇ ਆ, ਉਦੋਂ ਹੀ ਸੰਸਕਾਰ ਕਰਦਾ ਰੀਤੀ ਰਿਵਾਜਾਂ ਅਨੁਸਾਰ।
ਜੀ ਜੀ।
ਠੀਕ ਹੈ।
ਪਰਿਵਾਰ ਦਾ ਕਹਿਣਾ ਕਿ ਜਿੰਨਾ ਚਿਰ ਜਿਹੜੇ ਦੋਸ਼ੀ ਆ ਉਹ ਫੜੀਦੇ ਨਹੀਂ, ਤਦ ਤੱਕ ਅਸੀਂ ਜਿਹੜਾ ਸੰਸਕਾਰ ਆ ਉਹਦਾ ਨਹੀਂ ਕਰਾਂਗੇ, ਡੈੱਡ ਬੋਡੀ ਉੱਦਾਂ ਹੀ ਰੱਖਾਂਗੇ। ਜੇਕਰ ਉਹ ਦੋਸ਼ੀ ਫੜੇ ਜਾਂਦੇ ਆ ਤੇ ਤਿੰਨ ਬੰਦਿਆਂ ਦੇ ਜਿਹਨਾਂ ਦੇ ਨਾਂ ਲਿਖਾਏ ਆ ਉਹਨਾਂ ਤੇ ਕਾਰਵਾਈ ਹੁੰਦੀ ਆ ਤੇ ਅਸੀਂ ਫੇਰ ਜਾਣੀ ਕਿ ਜਿਹੜਾ ਨੌਜਵਾਨ ਦੀ ਮੌਤ ਹੋਈ ਆ ਉਹਦਾ ਸੰਸਕਾਰ ਫੇਰ ਕਰਾਂਗੇ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੋ ਕਿ ਜੀ ਮਾਨ ਸਰਕਾਰ ਕਹਿੰਦੀ ਹੈ ਕਿ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਹੋ ਗਿਆ। ਇਹ ਵੀਰ ਕਹਿੰਦਾ ਵੀ ਸਾਡੇ ਪਿੰਡ ਦੇ ਵਿੱਚੋਂ ਧੜਾ ਧੜ ਵਿਕ ਰਿਹਾ, ਬੜੀਆਂ ਬੜੀਆਂ ਕੋਠੀਆਂ ਪਾਈਆਂ ਹੋਈਆਂ ਚਿੱਟੇ ਤਸਕਰਾਂ ਦੀਆਂ, ਪਰ ਮਾਨ ਸਰਕਾਰ ਕਹਿ ਰਹੀ ਹੈ ਕਿ ਚਿੱਟਾ ਪੰਜਾਬ ਦੇ ਵਿੱਚੋਂ ਉਹ ਖਤਮ ਹੋ ਗਿਆ। ਸਰ ਜੀ, ਜਿਹੜੇ ਭਲਾਈਆਂ ਦੇ ਨੌਜਵਾਨ ਦੀ ਮੌਤ ਹੋਈ ਹੈ ਡਿੱਗੀ 'ਚ ਪੈ ਕੇ, ਉਹਦੇ ਤੇ ਕੀ ਕਾਰਵਾਈ ਕਰੀ ਹੈ ਤੇ ਕੀ ਮੌਤ ਦਾ ਕਾਰਨ ਕੀ ਸੀ?
ਜਿਹੜਾ ਭਲਾਈਆਂ ਨੇ ਬੰਦਾ ਵਾਟਰ ਦੀ ਡਿੱਗੀ 'ਚ ਡਿੱਗਿਆ, ਉਹਦੇ ਘਰ ਵਾਲੀ ਜਿਹੜੀ ਅਮਰਜੀਤ ਕੌਰ, ਉਹਦੇ ਬਿਆਨ ਤੇ ਜਿਹੜਾ ਅਸ਼ੋਕ ਕੁਮਾਰ ਹੈ, ਇੱਕ ਕਵਿਤਾ ਹੈ ਤੇ ਇੱਕ ਉਹਨਾਂ ਦਾ ਲੜਕਾ ਰਵਿੰਦਰ ਹੈ, ਉਹਨਾਂ ਤਿੰਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਲਿਆ ਤੇ ਤਫਤੀਸ਼ ਕੀਤੀ ਜਾ ਰਹੀ
ਹੈ। ਪਰਿਵਾਰ ਦਾ ਕਹਿਣਾ ਕਿ ਪਹਿਲਾਂ ਇੱਕ ਬੰਦੇ ਤੇ ਕੀਤਾ ਜਾ ਰਿਹਾ ਸੀ, ਜਦੋਂ ਅਸੀਂ ਧਰਨਾ ਦੀ ਗੱਲਬਾਤ ਕਰੀ, ਉਸ ਤੋਂ ਬਾਅਦ ਪੁਲਿਸ ਤੇ ਦਬਾਅ ਬਣਿਆ, ਫਿਰ ਤਿੰਨ ਬੰਦੇ ਦੀ ਜਿਹੜੀ FIR।
ਇਹ ਬਿਲਕੁਲ ਗਲਤ ਗੱਲ ਹੈ। ਇਹਨਾਂ ਨੇ ਸਾਨੂੰ ਜੋ ਸਟੇਟਮੈਂਟ ਲਿਖਾਈ ਹੈ, ਤਿੰਨਾਂ ਬੰਦਿਆਂ ਦੇ ਖਿਲਾਫ ਲਿਖਾਈ ਹੈ, ਤਿੰਨਾਂ ਬੰਦਿਆਂ ਦੇ ਖਿਲਾਫ ਹੀ ਕਾਰਵਾਈ ਕੀਤੀ ਜਾਏ। ਬਿਲਕੁਲ, ਇਹ ਗੱਲ ਬਿਲਕੁਲ, ਕੌਣ ਇਹ ਗੱਲ ਕਹਿੰਦਾ ਹੈ?
ਜੀ, ਡਿੱਗਣ ਦਾ ਕਾਰਨ ਕੀ ਹੈ ਡਿੱਗੀ ਦੇ ਵਿੱਚ? ਕਹਿੰਦੇ ਪਰਿਵਾਰ ਕਹਿੰਦਾ ਵੀ ਕੁਛ ਪਹਿਲਾਂ ਵੀਡੀਓ ਵੀ ਵਾਇਰਲ ਕਰੀ ਉਹ।
ਉਹ ਤਾਂ ਵੀਡੀਓ ਸਾਨੂੰ ਇਹਨਾਂ ਨੇ ਦਿੱਤੀ ਹੈ, ਉਹਦੇ ਬਾਰੇ ਜਿਹੜੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਉਹ ਕੀ ਕਿਹੜੀ ਗੱਲੋਂ ਜਿਹੜਾ ਉਹ ਉਹਦੇ 'ਚ ਡਿੱਗੀ ਛਾਲ ਮਾਰੀ।
ਕੀ ਉਹ ਜਿਹੜੇ ਪਰਿਵਾਰ ਤੇ ਦੋਸ਼ ਲੱਗਦੇ, ਉਹ ਵਾਕਈ ਨਸ਼ਾ ਵੇਚਦਾ, ਜਿਹੜੇ ਪਰਿਵਾਰ ਹਿਸਾਬ ਨਾਲ ਕਹਿ ਰਹੇ ਆ ਵੀ ਉਹ ਗੋਲੀਆਂ ਗਾਲੀਆਂ
ਜਿਹੜਾ ਪਰਿਵਾਰ, ਜਿਹੜਾ ਉਹ ਬੰਦਾ ਨਾ ਅਸ਼ੋਕ ਕੁਮਾਰ, ਉਹਦੇ ਖਿਲਾਫ ਤਾਂ ਐਨਡੀ ਦੇ ਮੁਕੱਦਮੇ ਦਰਜ ਹੈਗੇ ਆ ਤਿੰਨ ਚਾਰ। ਪਰ ਜਿਹੜਾ ਹੁਣ ਇਹਨਾਂ ਦੇ ਦੱਸਣ ਮੁਤਾਬਕ ਹੈ, ਹੁਣ ਤਾਂ ਅਸੀਂ ਜਿਹੜੇ ਸਾਰਿਆਂ ਨੂੰ ਚੈੱਕ ਕਰਦੇ ਹਾਂ, ਗਾਇਬ ਕਰਦੇ ਹਾਂ, ਪਰ ਹੁਣ ਜਿਹੜਾ ਉਹਦੀ ਕੋਈ ਸ਼ਿਕਾਇਤ ਨਹੀਂ ਸੀ, ਪਰ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ ਉਹ ਗੋਲੀਆਂ ਵੇਚਦਾ ਸੀ।
ਜੀ।
ਹਾਂਜੀ। ਫਿਰ ਵੀ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜੋ ਸਾਹਮਣੇ ਆਊਗਾ ਉਸ ਮੁਤਾਬਕ ਜਿਹੜੀ ਕਾਰਵਾਈ ਕਰਾਂਗੇ।
ਜੀ, ਉਹਨਾਂ ਤਿੰਨਾਂ ਬੰਦਿਆਂ ਵਿੱਚੋਂ ਕੋਈ ਬੰਦਾ ਅਰੈਸਟ ਵੀ ਕਰਿਆ?
ਨਹੀਂ ਜੀ, ਫਿਲਹਾਲ ਹਜੇ ਜਿਹੜੀ ਅਰੈਸਟ ਬਾਕੀ ਹੈ।
ਜੀ ਜੀ ਜੀ, ਇਹ ਧੰਨਵਾਦ। ਜਿਹੜੇ ਤਿੰਨ ਦੋਸ਼ੀਆਂ ਦੇ ਨਾਂ ਲਿਖਾਏ ਗਏ ਆ, ਉਹਨਾਂ ਦੇ ਜਾਣੀ ਕਿ FIR ਦਰਜ ਹੋ ਰਹੀ ਹੈ, ਹੋ ਗਈ ਹੈ।
ਹੋ ਗਈ ਜੀ।
ਤੇ ਪੁਲਿਸ ਵੱਲੋਂ ਜਾਣੀ ਕਿ ਦੋਸ਼ੀਆਂ ਦੀ ਭਾਲ ਜਾਰੀ ਹੈ ਤੇ ਅਗਲੀ ਕਾਰਵਾਈ ਕਰੀ ਵੀ ਜਾਰੀ ਹੈ।